ਜੀ ਸਤਿ ਸ੍ਰੀ ਅਕਾਲ। ਜਿੱਦਾਂ ਵਨ ਬਾਏ ਵਨ ਅਸੀਂ ਖਰੜ ਦੇ ਵਿੱਚ ਪ੍ਰਾਪਰਟੀ ਲੈ ਕੇ ਆਉਂਦੇ ਹਾਂ। ਅੱਜ 26 ਨੰਬਰ ਵਾਰਡ ਬਡਾਲਾ, ਬਿਲਕੁਲ ਖਰੜ ਸਿਟੀ ਦੇ ਨਾਲ ਜਿਹੜੀ ਕਲੋਨੀ ਦੇ ਵਿੱਚ ਅਸੀਂ ਅੱਜ ਕੋਠੀ ਲੈ ਕੇ ਆਏ ਤੁਹਾਡੇ ਲਈ। ਬਹੁਤ ਹੀ ਵਾਜਬ ਰੇਟਾਂ ਤੇ ਕੋਠੀ ਹੈ। ਤੇ ਜੇ ਡਾਇਮੈਂਸ਼ਨ ਦੀ ਗੱਲ ਕਰੀਏ ਤਾਂ 22.5 ਜਿਹੜਾ ਇਹਦਾ ਫਰੰਟ ਹੈ ਤੇ 40 ਲੰਬਾਈ ਹੈ। ਇਹ 2 BHK ਜਿਹੜੀ ਸਿੰਗਲ ਬਣੀ ਹੋਈ ਕੋਠੀ ਹੈ। ਇੱਕ ਵਾਰੀ ਫਰੰਟ ਜਿਹੜਾ ਤੁਹਾਨੂੰ ਕੈਮਰਾਮੈਨ ਇੱਕ ਵਾਰੀ ਦਿਖਾਉਂਦਾ ਵਾ ਬਈ ਜਿਹੜਾ ਇਹਦਾ ਫਰੰਟ ਆ ਉਹ ਦਿਖਾ ਕੇ ਆਓ ਆਪਾਂ ਅੰਦਰ ਦੇਖੀਏ। ਵੀ ਜੇ ਗਲੀਆਂ ਦੀ ਗੱਲ ਕਰੀਏ, ਮੈਂ ਗਲੀਆਂ ਵੀ ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਵੀ ਦਿਖਾ ਦੇਣ, ਇੱਧਰ ਵੀ ਕੈਮਰਾ ਮਾਰ ਦੇਣ ਦੋਨੇ ਪਾਸੇ। ਬਈ ਹਰ ਇੱਕ ਦੀ ਇੱਛਾ ਹੁੰਦੀ ਹੈ ਵੀ ਜਿਹੜੀਆਂ ਗਲੀਆਂ ਉਹ ਖੁੱਲ੍ਹੀਆਂ ਡੁੱਲੀਆਂ ਹੋਣ, ਵੀ 30 ਫੁੱਟ ਹੈ। ਜੇ ਅੰਦਰ ਦੀ ਗੱਲ ਕਰੀਏ ਵੀ ਜਿਹੜੀ ਪਾਰਕਿੰਗ ਹੈ, ਵੀ ਜਿੱਦਾਂ ਸਵਿਫਟ ਗੱਡੀ ਹੈ, ਛੋਟੀ ਅਲਟੋ ਗੱਡੀ ਹੈ, ਵੀ ਉਹਦੀ ਜਿਹੜੀ ਪਾਰਕਿੰਗ ਹੈ ਉਹ ਪੂਰੀ ਉਰੇ ਗੱਡੀ ਪਾਰਕਿੰਗ ਹੋ ਕੇ ਤਾਂ ਵੀ ਆਪਾਂ ਜਿਹੜਾ ਬੈਠ ਉੱਠ ਸਕਦੇ ਹਾਂ, ਲੰਘ ਸਕਦੇ ਹਾਂ। ਇੱਧਰ ਵੀ ਜਿਹੜੇ ਵਹੀਕਲ ਖੜਾਉਣੇ ਆ ਤਾਂ ਜਿਹੜੀ ਪੂਰੀ ਸਪੇਸ ਹੈ, ਅੱਗੇ ਵੀ ਵਿਹੜਾ, ਪਿੱਛੇ ਵੀ ਵਿਹੜਾ। ਤੇ ਪੌੜੀ ਬਾਹਰ ਨੂੰ ਚੜ੍ਹਦੀ ਹੈ ਵੀ ਤਾਂ ਕਿ ਇਨ ਫਿਊਚਰ ਜੇ ਕਿਸੇ ਨੇ ਲੋਨ ਲੈਣਾ ਤਾਂ ਉੱਪਰ ਕਿਰਾਏ ਵਾਸਤੇ, ਰੈਂਟ ਵਾਸਤੇ ਜਿਹੜਾ ਵਾ ਬਹੁਤ ਹੈ। ਜੇ ਇੱਧਰ ਦੀ ਗੱਲ ਕਰੀਏ ਹਾਲ ਦੀ, ਤਾਂ ਜਿਹੜਾ ਹਾਲ ਹੈ ਇਹ ਬਹੁਤ ਸਪੇਸ ਵਾਈਜ਼ ਹੈ, ਵੱਡਾ ਵਾ। ਇਹ ਬਿਲਕੁਲ ਨਿਊ ਕੋਠੀ ਤਿਆਰ ਹੋਈ ਹੈ। ਜੇ ਇੱਥੇ ਦੀ ਗੱਲ ਕਰੀਏ ਵੀ ਜਿਹੜੀ ਕਿਚਨ ਹੈ ਉਹ ਖੁੱਲ੍ਹਾ ਵਾ, ਪੂਰਾ ਸਪੇਸ ਵਾਈਜ਼ ਹੈ, ਇਹਦਾ ਬਾਹਰੋਂ ਵੀ ਬਹੁਤ ਸੋਹਣਾ ਇਹਦਾ ਦ੍ਰਿਸ਼ ਹੈ। ਤੇ ਇੱਧਰ ਜੇ ਫਸਟ ਰੂਮ ਦੀ ਗੱਲ ਕਰੀਏ ਤਾਂ ਇਹ ਫਸਟ ਰੂਮ ਆ ਗਿਆ। ਇਹ 10 ਬਾਈ 11 ਦੇ ਰੂਮ ਹੈ ਵੀ ਜਿਹੜਾ ਕੱਪਬੋਰਡ ਲਾ ਕੇ, ਬੈੱਡ ਲਾ ਕੇ ਬਹੁਤ ਖੁੱਲ੍ਹੇ ਡੁੱਲੇ ਆ। ਇੱਧਰ ਜੇ ਅਗਰ ਵਾਸ਼ਰੂਮ ਦੀ ਗੱਲ ਕਰੀਏ ਤਾਂ ਵਾਸ਼ਰੂਮ ਵੀ ਜਿਹੜੇ ਬਹੁਤ ਖੁੱਲ੍ਹੇ ਡੁੱਲੇ ਆ, ਬਹੁਤ ਸੁੰਦਰ ਬਣੇ ਹੋਏ। ਇੱਧਰ ਜੇ ਵੈਂਟੀਲੇਸ਼ਨ ਦੀ ਗੱਲ ਕਰੀਏ, ਹਵਾ ਦੀ, ਬਈ ਚਾਨਣੇ ਦੀ ਗੱਲ ਕਰੀਏ ਵੀ ਇੱਥੇ ਫਿਲਹਾਲ ਜਿਹੜੀ ਲਾਈਟ ਹੈ ਉਹ ਨਹੀਂ ਲਾਈਟ ਆ ਰਹੀ ਹੈ, ਬਟ ਫੇਰ ਵੀ ਜਿਹੜਾ ਚਾਨਣਾ ਹੈ ਉਹ ਕਿਸੇ ਕਮਰੇ ਦੇ ਵਿੱਚ ਜਿੱਦਾਂ ਹਨੇਰਾ ਨਹੀਂ। ਇੱਥੇ ਵੀ ਜਿਹੜਾ ਰੂਮ ਹੈ ਉਹ ਪੂਰਾ ਖੁੱਲ੍ਹਾ ਡੁੱਲਾ ਹੈ। ਇੱਥੇ ਮੈਂ ਕਹੂੰਗਾ ਕੈਮਰਾਮੈਨ ਇੱਕ ਵਾਰੀ ਤੁਹਾਨੂੰ ਜਿਹੜਾ ਵਾਸ਼ਰੂਮ ਹੈ ਉਹ ਦਿਖਾਉਂਦੇ ਆ। ਵਾਸ਼ਰੂਮ ਤੋਂ ਬਾਅਦ ਜਿਹੜਾ ਇੱਧਰ ਆ ਗਿਆ ਆਪਣਾ ਵਾਸ਼ਿੰਗ ਏਰੀਆ। ਜੇ ਵਾਸ਼ਿੰਗ ਏਰੀਆ ਦੀ ਗੱਲ ਕਰੀਏ ਤਾਂ ਵੀ ਜਿਹੜਾ ਵਾਸ਼ਿੰਗ ਏਰੀਆ ਵੀ ਬਹੁਤ ਖੁੱਲ੍ਹਾ ਡੁੱਲਾ ਵਾ, ਵੀ ਇੱਥੇ ਸਾਰਾ ਜਿਹੜਾ ਵਾਸ਼ਰੂਮਾਂ ਦੀ ਜਿਹੜੀ ਹਵਾ ਵਾ ਉਹ ਉੱਪਰੋਂ ਜਿਹੜਾ ਵੈਂਟੀਲੇਸ਼ਨ ਵਾਲਾ ਹੈਗਾ ਵਾ। ਤੇ ਇਹ ਜਿਹੜੀ ਕੋਠੀ ਹੈ 2 BHK 30 ਫੁੱਟ ਰੋਡ, ਇਹਦੇ ਮਾਲਕ ਬਣਨ ਲਈ ਤੁਸੀਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਕੇ ਨਵੀਂ ਕੋਠੀ ਦੇ ਤੁਸੀਂ ਮਾਲਕ ਬਣ ਸਕਦੇ ਹੋ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।